ਉਧਰ ਅੰਮ੍ਰਿਤਸਰ ਦੇ ਨੌਸ਼ਹਿਰਾ ਕਲੋਨੀਆਂ ਤੋਂ ਇੱਕ ਖਬਰ ਸਾਹਮਣੇ ਆਈ, ਜਿੱਥੇ ਕਿ 13 ਸਾਲਾ ਕੁੜੀ ਨੂੰ ਜੋ ਹੈ ਅਗਵਾ ਕਰ ਲਿਆ ਗਿਆ। 13 ਸਾਲਾ ਬੱਚੀ ਨੂੰ ਕੁਝ ਨੌਜਵਾਨਾਂ ਦੇ ਵੱਲੋਂ ਅਗਵਾ ਕਰ ਲਿਆ ਗਿਆ। ਇੱਕ ਮਹੀਨਾ ਬੀਤ ਚੁੱਕਿਆ, ਪਰ ਅਜੇ ਤੱਕ ਕੁੜੀ ਦਾ ਕੋਈ ਥਹੁ ਪਤਾ ਨਹੀਂ ਹੈ ਤੇ ਉਹਨਾਂ ਦੇ ਵੱਲੋਂ ਹੁਣ ਇਨਸਾਫ ਦੀ ਗੁਹਾਰ ਲਾਈ ਗਈ ਹੈ, ਮਦਦ ਦੀ ਅਪੀਲ ਕੀਤੀ ਗਈ ਹੈ। ਤਾਂ ਇੱਕ ਮਹੀਨਾ ਪਹਿਲਾਂ 13 ਸਾਲਾ ਇੱਕ ਬੱਚੀ ਨੂੰ ਜਿਹੜਾ ਉਹ ਨੌਜਵਾਨ ਕੁਝ ਚੱਕ ਕੇ ਲੈ ਗਏ ਸੀ, ਜਿਸ ਤੋਂ ਬਾਅਦ ਅਜੇ ਵੀ ਉਸ ਦੀ ਭਾਲ ਲਗਾਤਾਰ ਜਾਰੀ। ਤਾਂ ਅੰਮ੍ਰਿਤਸਰ ਦੇ ਨੌਸ਼ਹਿਰਾ ਕਲੋਨੀਆਂ ਦੀ ਖਬਰ ਹੈ, ਜਿੱਥੇ ਕਿ ਲక్ష్ਮੀ, ਜਿਸ ਦੀ ਉਮਰ ਮਹਿਜ਼ 13 ਸਾਲ ਹੈ, ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਪਿੰਡ ਦੇ ਹੀ ਨੌਜਵਾਨਾਂ ਦੇ ਵੱਲੋਂ ਉਹਨਾਂ ਦੀ ਲੜਕੀ ਨੂੰ ਜੋ ਹੈ ਉਹ ਵਰਗਲਾ ਕੇ ਲੈ ਗਏ ਸੀ ਕਿ ਤਾਂ ਅੱਜ ਪੂਰਾ ਇੱਕ ਮਹੀਨਾ ਹੋ ਗਿਆ, ਉਹਨਾਂ ਦੀ ਕੁੜੀ ਦੀ ਕੋਈ ਸਾਰ ਨਹੀਂ ਹੈ ਤੇ ਨਹੀਂ ਹੀ ਕੋਈ ਪਤਾ ਲੱਗ ਸਕਿਆ। ਪਰਿਵਾਰਕ ਮੈਂਬਰਾਂ ਨੇ ਆਪਣੀ ਧੀ ਦੇ ਲੱਭਣ ਦੇ ਲਈ ਬੜੀ ਕੋਸ਼ਿਸ਼ ਕੀਤੀ, ਥਾਂ ਥਾਂ ਜਾ ਕੇ ਲੱਭਿਆ, ਪਰ ਕੋਈ ਵੀ ਜਿਹੜੀ ਨਹੀਂ ਪਤਾ ਲੱਗਿਆ ਕਿ ਆਖਰ ਕਿੱਥੇ ਹੈ। ਤੇ ਉਧਰ ਪਰਿਵਾਰ ਨੇ ਇਨਸਾਫ ਦੀ ਗੁਹਾਰ ਲਾਉਂਦਿਆਂ ਹੋਇਆਂ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਮੁਲਜ਼ਮਾਂ ਦੇ ਖਿਲਾਫ ਪੁਲਿਸ ਦੇ ਵੱਲੋਂ ਪਰਚਾ ਦਰਜ ਕੀਤਾ ਜਾਵੇ ਤੇ ਉਹਨਾਂ ਦੀ ਧੀ ਨੂੰ ਲੱਭਿਆ ਜਾਵੇ ਤਾਂ ਕਿ ਉਹਨਾਂ ਦੀ ਧੀ ਉਹਨਾਂ ਦੇ ਹਵਾਲੇ ਕੀਤੀ ਜਾ ਸਕੇ। ਉਹਨਾਂ ਦਾ ਕਹਿਣਾ ਹੈ ਕਿ ਬਹੁਤ ਗਰੀਬ ਪਰਿਵਾਰ ਹੈ, ਲੋਕਾਂ ਦੇ ਘਰਾਂ ਵਿੱਚ ਕੰਮ ਕਰ ਕਰਕੇ ਉਹ ਆਪਣਾ ਗੁਜ਼ਾਰਾ ਕਰਦੇ ਨੇ। ਤਾਂ ਇਸ ਤੋਂ ਬਾਅਦ ਚੌਂਕੀ ਇੰਚਾਰਜ ਗੁਰਿੰਦਰ ਸਿੰਘ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਮੁਲਜ਼ਮਾਂ ਦੇ ਖਿਲਾਫ FIR ਦਰਜ ਕਰ ਲਈ ਗਈ ਹੈ ਤੇ ਉਹਨਾਂ ਦੀ ਭਾਲ ਲਗਾਤਾਰ ਜਾਰੀ ਹੈ ਤੇ ਜਲਦ ਹੀ ਉਹ 13 ਸਾਲਾ ਬੱਚੀ ਨੂੰ ਜੋ ਹੈ ਉਹ ਲੱਭ ਲਿਆ ਜਾਏਗਾ। ਤਾਂ ਨੌਸ਼ਹਿਰਾ ਦੇ ਤੋਂ ਖਬਰ ਸਾਹਮਣੇ ਆਈ ਹੈ, ਅੰਮ੍ਰਿਤਸਰ ਦੇ ਨੌਸ਼ਹਿਰਾ ਕਲੋਨੀ ਦੀ ਖਬਰ ਹੈ, ਜਿੱਥੇ ਇੱਕ ਮਹੀਨਾ ਹੋ ਚੁੱਕਿਆ ਪਰ ਅਜੇ ਤੱਕ ਉਸ 13 ਸਾਲਾ ਬੱਚੀ ਦਾ ਕੋਈ ਥਹੁ ਪਤਾ ਨਹੀਂ ਹੈ।
ਸਾਡੇ ਨਾਲ ਭਾਜੀ ਸਾਡੀ ਬੇਟੀ ਚਲ ਗਈ ਹੈ ਘਰੋਂ, ਲੈ ਗਏ ਆ ਦੋ ਮੁੰਡੇ ਤੇ ਪੁਲਿਸ ਪੜਤਾਲ ਕੀਤੀ ਲਾਗੇ ਜਾਗੇ, ਨਹੀਂ ਪਤਾ ਲੱਗਾ।
ਕੀ ਨਾਮ ਲੜਕੀ ਦਾ?
ਲక్ష్ਮੀ।
ਤੇ ਕਿੰਨੀ ਉਮਰ ਇਹਦੀ?
ਹਾਂਜੀ, 13 ਸਾਲ ਜੀ।
ਤੇ ਕਿੰਨੇ ਦਿਨ ਹੋ ਗਏ ਘਰੋਂ ਗਏ ਨੂੰ?
ਹੋ ਗਿਆ ਜੇ ਇੱਕ ਮਹੀਨਾ ਹੋ ਗਿਆ ਜੇ।
ਜਦੋਂ ਘਰੋਂ ਗਏ ਸੀ ਤੁਸੀਂ ਕਿੱਥੇ ਉਦੋਂ?
ਹਾਂਜੀ ਭਾਜੀ, ਅਸੀਂ ਤਾਂ ਕੰਮ ਤੇ ਸੀ।
ਫਿਰ ਤੁਹਾਨੂੰ ਕੀ ਦੱਸਿਆ ਵੀ ਤੁਹਾਡੀ ਕੁੜੀ ਚਲ ਗਈ, ਕਿੰਨੇ ਸਾਲਾਂ ਦੀ?
ਭਾਜੀ, ਮੇਰੀ ਬੇਟੀ ਆਈ ਸੀ ਘਰ, ਉਹ ਵੀ ਗਏ ਸੀ ਬਾਹਰ ਕਿਤੇ ਤੇ ਉਹਨਾਂ ਨੇ ਕਿਹਾ ਕਿ ਲక్ష్ਮੀ ਘਰ ਨਹੀਂ ਹੈਗੀ। ਤੇ ਫਿਰ ਮੈਂ 3 ਵਜੇ ਆਈ ਘਰ ਉੱਥੋਂ ਕੰਮ ਤੋਂ ਤੇ 3 ਵਜੇ ਆਣ ਕੇ ਵੇਖਿਆ ਤੇ ਲਾਗੇ ਚਾਗੇ ਹੈ ਨਹੀਂ ਸੀ ਕਿਤੇ ਵੀ। ਤੇ ਲੱਭਿਆ ਲੁੱਭਿਆ ਸਾਰੇ ਹੀ, ਨਹੀਂ ਲੱਭੀ। ਉਹਨਾਂ ਦੇ ਕੋਲ ਗਏ ਉੱਥੇ ਜਿੱਥੇ ਰਹਿੰਦੇ ਸੀ ਉਹ ਮੁੰਡੇ ਵਾਲੇ, ਉੱਥੇ ਉਹਦੀ ਮਾਂ ਕਹਿੰਦੀ ਜੀ ਕੋਈ ਗੱਲ ਨਹੀਂ, ਭੱਜਦਿਆਂ ਨੂੰ ਵਾਹਣ ਇੱਕੋ ਜਿਹੇ ਹੁੰਦੇ ਆ, ਕੋਈ ਨਹੀਂ ਹੈ, ਜੇ ਲੈ ਗਿਆ ਤਾਂ ਕੋਈ ਗੱਲ ਨਹੀਂ। ਤੇ ਆਹ ਮੇਰੀ ਭੈਣ ਵੀ ਨਾਲ ਹੀ ਉੱਦਣ, ਉਹਨਾਂ ਨੇ ਵੀ ਇਹੀ ਗੱਲ ਕਹੀ ਸੀ ਵੀ ਸਾਡੀ ਬੇਟੀ ਦਿਓ। ਤੇ ਕਹਿੰਦੇ ਜੀ ਨਹੀਂ, ਭੱਜਦੇ ਨੂੰ ਵਾਹਣ ਇੱਕੋ ਜਿਹੇ ਹੋ ਗਏ, ਉਹਨਾਂ ਕੋਲ ਨਹੀਂ, ਉਹਦੇ ਕੋਲ ਨਹੀਂ ਹੈਗੀ ਮੁੰਡੇ ਕੋਲ।
ਤੇ ਮੁੜ ਕੇ ਅਸੀਂ ਚੌਂਕੀ ਚਲੇ ਗਏ ਜੀ। ਚੌਂਕੀ ਸਾਡੇ ਕੋ ਗਏ ਸੀ ਭਾਜੀ ਬੰਬ ਹੁਣੀ ਨਾਲ ਉੱਥੇ ਡੇਅਰੀ 'ਤੇ, ਉੱਥੋਂ ਦਬਕੇ ਦੁਬਕੇ ਮਾਰ ਕੇ ਉਹਦੇ ਪਿਓ ਨੂੰ ਚੁੱਕ ਕੇ ਲਿਆਂਦਾ।
ਹੂੰ ਹੂੰ
ਤੇ ਪਿਓ ਨੂੰ ਵੀ 4 ਦਿਨ ਰੱਖਿਆ ਤੇ ਉਹਨੇ ਵੀ ਕੁਛ ਦੱਸਿਆ ਦੁੱਸਿਆ ਨਹੀਂ ਆ, ਤੇ ਉਹ ਵੀ ਮੁੜ ਕੇ ਉਹਨਾਂ ਛੱਡ ਦਿੱਤਾ।
ਹੂੰ
ਤੇ ਬਾਅਦ 'ਚੋਂ ਅਸੀਂ ਪਰਚਾ ਵੀ ਤਾਂ ਅਸੀਂ ਅੱਠੀ ਦਹੀਂ ਦੀ ਨਹੀਂ ਕਟਾਇਆ ਜੀ, ਪਰਚਾ ਵੀ ਸਾਡਾ ਨਹੀਂ ਕੱਟਦੇ ਜਲਦੀ।
ਹੂੰ।
ਕੋਈ ਕੇਅਰ ਹੀ ਨਹੀਂ ਹੈਗੀ ਸੀ ਤੇ ਪੁਲਿਸ ਦੀ।
ਪੁਲਿਸ ਨੇ ਲੱਭਣ ਦੀ ਕੋਸ਼ਿਸ਼ ਕੀਤੀ ਕੋਈ?
ਪੁਲਿਸ ਨੇ ਕਿਤੇ ਨਹੀਂ ਲੱਭਣ ਦੀ ਕੋਸ਼ਿਸ਼ ਕੀਤੀ।
ਹੂੰ।
ਇੱਕ ਦੋ ਵਾਰੀ ਗਏ ਆ ਉਹਨਾਂ ਦੇ ਘਰ ਬਸ ਇੱਥੇ ਨੌਸ਼ਹਿਰੇ 'ਚ ਹੀ, ਮੁੜ ਕੇ ਉਹਨਾਂ ਦਾ ਪਤਾ ਨਹੀਂ ਕਿੱਥੇ ਗਏ ਕਿ ਕਿਤੇ ਕਿ ਨਹੀਂ ਗਏ।
ਕੋਈ ਸੀਸੀਟੀਵੀ ਕੈਮਰੇ ਚੈੱਕ ਕੀਤੇ ਪੁਲਿਸ ਨੇ?
ਕੋਈ ਨਹੀਂ ਕੀਤਾ ਜੀ ਉਹਨਾਂ ਨੇ ਆਣ ਕੇ।
ਕੋਈ ਜਾਂਦਿਆਂ ਦੀ ਕੋਈ ਵੀਡੀਓ ਫੁਟੇਜ ਹੈਗੀ ਕੁਛ ਕਿਸੇ ਕੋਲ?
ਨਹੀਂ ਭਾਜੀ।
ਕਿੰਨੇ ਵਜੇ ਘਰੋਂ ਗਈ ਹੈ?
ਘਰੋਂ ਦੁਪਹਿਰੇ ਗਈ ਜੇ 1 ਵਜੇ।
ਕੀ ਕੀ ਲੈ ਗਈ ਨਾਲ?
ਨਾਲ ਤਾਂ ਭਾਜੀ ਅਸੀਂ ਘਰੇ ਨਹੀਂ ਹੈਗੇ ਤੇ ਸਾਨੂੰ ਪਤਾ ਹੀ ਨਹੀਂ ਹੈ।
ਜਦੋਂ ਜਾਂਦਿਆਂ ਵੇਖਿਆ ਕਿਸੇ ਨੇ ਕੁਛ?
ਜਾਂਦਿਆਂ ਤੇ ਇਹਨਾਂ ਨੇ ਵੇਖਿਆ ਤੇ ਇਹਨਾਂ ਸਾਨੂੰ ਆਵਾਜ਼ਾਂ ਵੂਜਾਂ ਵੀ ਦਿੱਤੀਆਂ ਤੇ ਪਰ ਅਸੀਂ ਘਰ ਨਹੀਂ ਹੈਗੇ ਸੀ ਨਾ, ਤੇ ਆਵਾਜ਼ ਕਿਹਨੇ ਦੇਣੀ ਸੀ ਘਰੋਂ।
ਹੂੰ। ਕੋਈ ਪੈਸਾ ਤਾਂ ਧੇਲਾ ਘਰੋਂ ਗਿਆ ਤੇ ਕੁਛ ਹੋਇਆ ਕੁਛ ਘਰੋਂ ਸਮਾਨ ਕੋਈ?
ਨਹੀਂ ਭਾਜੀ, ਐਵੇਂ ਆਖੀਏ ਕੁਛ ਵੀ ਨਹੀਂ ਹੋਇਆ ਸਾਡੇ ਘਰੋਂ ਹੈਗਾ।
ਹੁਣ ਕੀ ਮੰਗ ਕਰਦੇ ਪੁਲਿਸ ਕੋਲ, ਕੀ ਹੋਣਾ ਚਾਹੀਦਾ?
ਪੁਲਿਸ ਕੋਲ ਅਸੀਂ ਇਹੀ ਮੰਗ ਕਰਦੇ ਹਾਂ ਕਿ ਭਾਜੀ ਸਾਡੀ ਬੇਟੀ ਲੱਭਣੀ ਚਾਹੀਦੀ ਹੈ, ਸਾਡੀ ਬੇਟੀ ਸਾਡੇ ਕੋਲ ਹੋਣੀ ਚਾਹੀਦੀ ਹੈ ਤੇ ਮੁੰਡਿਆਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ।
ਭਾਜੀ, ਸਾਨੂੰ ਕੋਈ ਪਤਾ ਨਹੀਂ ਲੱਗਾ। ਅਸੀਂ ਆਪਣੇ ਕੰਮ ਕਾਰਾਂ ਵਾਲੇ ਬੰਦੇ ਆ, ਦਿਹਾੜੀ ਲਾ ਕੇ ਖਾਣ ਵਾਲੇ ਆ।
ਹੂੰ
ਸਾਨੂੰ ਨਹੀਂ ਪਤਾ ਸਾਡੀ ਕੁੜੀ ਮਾਰਤੀ ਹੈ ਜਾਂ ਕਿੱਥੇ ਆ, ਕਿੱਥੇ ਨਹੀਂ ਆ।
ਹੂੰ
ਇਹ ਪੁਲਿਸ ਮਾਸਾ ਕਾਰਵਾਈ ਨਹੀਂ ਪਾ ਰਹੀ।
ਹੂੰ
ਜਦੋਂ ਅਸੀਂ ਥਾਣੇ ਵੀ ਜਾਂਦੇ ਆ ਤੇ ਸਾਨੂੰ ਦਬਕੇ ਮਾਰ ਕੇ ਕੱਢ ਦਿੰਦੇ ਆ ਜੀ।
ਹੂੰ।
ਕਹਿੰਦੇ ਵੀ ਜਿੱਥੋਂ ਲੱਭਦੀ ਲੱਭ ਲਓ, ਜਦੋਂ ਲੱਭੇਗੀ ਤੇ ਅਸੀਂ ਦੱਸ ਦਾਂਗੇ ਜੀ।
ਜਦੋਂ ਸਾਨੂੰ ਲੱਭੇਗੀ ਅਸੀਂ
ਇਹ ਕੌਣ ਕਹਿੰਦਾ?
ਇਹ
ਬਲ ਨਹੀਂ ਬੰਬ।
ਬੰਬ ਹੈਗਾ ਚੌਂਕੀ ਇੰਚਾਰਜ।
ਚੌਂਕੀਦਾਰ।
ਹਾਂਜੀ, ਉੱਤੋਂ ਸਾਨੂੰ ਦਬਕੇ ਮਾਰ ਮਾਰ ਕੱਢਦਾ, ਸਾਡੀ ਮਾਸਾ ਕਾਰਵਾਈ ਨਹੀਂ ਪਾਈ ਉਹਨਾਂ ਨੇ। ਉੱਤੋਂ ਸਾਨੂੰ ਦਬਕੇ ਮਾਰ ਮਾਰ ਕੱਢਦਾ ਵਾ।
ਹੂੰ।
ਹਾਂਜੀ।
ਤੇ ਕਿੰਨੇ ਬੱਚੇ ਤੁਹਾਡੇ?
ਮੇਰੇ ਚਾਰ ਬੱਚੇ ਜੀ, ਇੱਕ ਮੁੰਡਾ, ਤਿੰਨ ਕੁੜੀਆਂ ਜੀ।
ਹੂੰ। ਇਹ ਵੱਡੀ ਛੋਟੀ ਕੀ?
ਇਹ ਸਾਰਿਆਂ ਨਾਲੋਂ ਛੋਟੀ ਹੈ ਜੀ, ਕੁੜੀਆਂ ਤੋਂ ਛੋਟੀ ਹੈ।
ਤੁਸੀਂ ਫਿਰ ਕਿੱਥੇ ਕਿੱਥੇ ਲੱਭਿਆ ਜਾ ਕੇ ਕੁੜੀ?
ਅਸੀਂ ਜੋ ਅਲੱਗ ਅਲੱਗ ਜਿੰਨੇ ਵੀ ਇਹਨਾਂ ਦੇ ਰਿਸ਼ਤੇਦਾਰ ਆ, ਸਾਰਿਆਂ ਕੋਲ ਪੁੱਛਿਆ ਗਿੱਛਿਆ, ਸਾਨੂੰ ਮਾਸਾ ਜਵਾਬ ਨਹੀਂ ਦਿੱਤਾ ਜੀ ਇਹਨਾਂ ਨੇ।
ਹੂੰ
ਉਹਦੇ ਭੈਣ ਭਰਾ ਸਾਰੇ ਭੱਜੇ ਫਿਰਦੇ ਆ।
ਹੂੰ।
ਜੇ ਚੋਰ ਨਾ ਹੁੰਦੇ ਤਾਂ ਘਰੋਂ ਨਾ ਭੱਜਦੇ।
ਘਰੋਂ ਜਿਹੜੀ ਕੁੜੀ ਤੁਹਾਡੀ ਗਈ ਆ, ਇਕੱਲੀ ਗਈ ਹੈ ਕਿ ਬੂਹੇ ਗੜੀ ਦੇ ਨਾਲ ਗਿਆ ਕੋਈ?
ਭਾਜੀ, ਇੱਥੋਂ ਦੋ ਜਾਣੇ ਜੋਗੀ ਆਸਣ ਦੇ ਲਾਗੋਂ ਗਾਇਬ ਕੀਤੀ ਕੁੜੀ ਮੇਰੀ।
ਹੂੰ
ਗੇਟ ਖੁੱਲ੍ਹਾ ਸੀ ਜੋਗੀ ਆਸਣ ਦਾ ਜੀ।
ਹੂੰ
ਸਾਨੂੰ ਨਹੀਂ ਪਤਾ ਕੁੜੀ ਜਾ ਕੇ ਕਿੱਥੇ ਮਾਰਤੀ ਹੈ ਜਾਂ ਜਿੰਦੀ ਹੈ ਜਾਂ ਮਰ ਗਈ ਆ। ਇਹ ਪੁਲਿਸ ਨੇ ਮਾਸਾ ਕਾਰਵਾਈ ਨਹੀਂ ਪਾਉਣ ਦੀ।
ਹੂੰ।
ਕੀ ਪੁਲਿਸ ਵੱਲੋਂ ਕੀ ਕਾਰਵਾਈ ਹੁਣ?
ਕਾਰਵਾਈ ਇਹੋ ਹੀ ਆ ਵੀ ਸਾਡੀ ਕੁੜੀ ਮਰੀ ਆ ਜਿੰਦੀ ਆ, ਸਾਡੇ ਹਵਾਲੇ ਕਰ ਦੇਣ ਤੇ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ।
ਪੁਲਿਸ ਨੇ ਕੋਈ ਪਰਚਾ ਕੱਟਿਆ ਹੋਣਾ?
ਪਰਚਾ ਤਾਂ ਕੱਟਿਆ ਵਾ, ਬਾਕੀ ਕੋਈ ਕਾਰਵਾਈ ਨਹੀਂ ਪਾਈ ਉਹਨਾਂ ਨੇ।
ਲੱਭਣ ਦੀ ਕੋਸ਼ਿਸ਼ ਨਹੀਂ ਕੀਤੀ?
ਨਾ, ਇੱਕ ਵਾਰੀ ਨਹੀਂ ਜੀ।
ਇਹ ਲੜਕੀ ਜਿਹੜੀ ਗਈ ਹੈ ਲక్ష్ਮੀ, ਇਹਦਾ ਪਰਚਾ ਦਰਜ ਕੀਤਾ ਜੀ ਤੇ ਹਰ ਸੰਭਵ ਕੋਸ਼ਿਸ਼ ਕੀਤੀ ਇਹਨੂੰ ਲੱਭਣ ਦੀ। ਜੰਮੂ ਤੱਕ ਗਏ ਇਹਨੂੰ ਲੱਭਣ ਵਾਸਤੇ, ਇਹਦੇ ਪਰਿਵਾਰ ਨੂੰ ਸਾਰਿਆਂ ਨੂੰ ਕੋਸ਼ਿਸ਼ ਕਰ ਰਹੇ ਹਾਂ ਜੀ, ਜਲਦੀ ਤੋਂ ਜਲਦੀ ਲੱਭ ਕੇ ਮਾਂ ਪਿਓ ਦੇ ਹਵਾਲੇ ਕੀਤੀ ਜਾਵੇ।
ਸਰ, ਕੀ ਪਰਚਾ ਦਰਜ ਕੀਤਾ ਗਿਆ, ਕਿਹਨਾਂ ਤੇ ਕੀਤਾ ਗਿਆ, ਕੁਝ ਲੱਗਿਆ ਪਤਾ?
ਪਰਚਾ ਦਰਜ ਇਹਨਾਂ ਦੇ ਪਿੰਡ ਦਾ ਹੀ ਮੁੰਡਾ ਆ, ਇਹਨਾਂ ਦੇ ਗਵਾਂਢ ਹੀ ਰਹਿੰਦਾ ਹੈ ਜੀ, ਉਹਦੇ 'ਤੇ ਪਰਚਾ ਦਰਜ ਕੀਤਾ ਜੀ।
ਇੱਕ ਕਿ ਦੋ ਜਣੇ ਆ?
ਦੋ ਜਣੇ ਆ, ਦੋਵਾਂ ਨੇ ਪਰਚਾ ਦਰਜ ਕੀਤਾ। ਉਹਨਾਂ ਦੇ ਵਹੀਕਲ ਵੂਕਲ ਲਿਆ ਕੇ ਅਸੀਂ ਆਪਣੇ ਕੋਲ ਆਏ ਆ, ਜਿਹੜਾ ਕੋਈ ਮੋਟਰਸਾਈਕਲ ਜਿਹੜੀ ਵੀ ਕੋਈ ਚੀਜ਼ ਹੈਗੀ ਲਿਆ ਕੇ ਲਾਈ ਆ ਤੇ ਹਰ ਕੋਸ਼ਿਸ਼ ਕੀਤੀ ਜਾ ਰਹੀ ਹੈ ਜਲਦੀ ਤੋਂ ਜਲਦੀ ਲੱਭ ਕੇ ਕੁੜੀ ਉਹਨਾਂ ਦੇ ਮਾਂ ਪਿਓ ਦੇ ਹਵਾਲੇ ਕੀਤੀ ਜਾਵੇ।
ਮਤਲਬ ਕਿ ਪੁਲਿਸ ਵੱਲੋਂ ਜਿਹੜਾ ਤਨਦੇਹੀ ਨਾਲ ਸੀਸੀਟੀਵੀ ਜਾਂ ਕੋਈ ਸਭ ਕੁਝ ਲੱਭਿਆ ਰਿਹਾ।
ਬਿਲਕੁਲ ਬਿਲਕੁਲ ਜੀ, CDR ਪਾਈ ਆ, ਲੋਕੇਸ਼ਨ ਪਾਈ ਆ, ਸਭ ਕੁਝ ਪਾਇਆ, ਜਲਦੀ ਤੋਂ ਜਲਦੀ ਲੱਭਿਆ ਜਾਊਗਾ।